ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਨੀ ਤੇਰਾ ਸੁਪਨਾ ਵੀ ਨਾ ਆਵੇ, ਕਿੱਥੇ ਜਾ ਖੋ ਗਈ ਨੀ। ਕਦੇ ਹੁੰਦੀ ਸੀ ਯਾਰ ਦੀ, ਲੁੱਟ ਗਏ ਅੱਜ ਗੈਰਾਂ ਕੋਲੇ ਜਾ ਬਹਿ ਗਈ ਨੀ।
ਆ ਜਿੰਦਰਾ। ਹਾਂ ਤਾਇਆ ਓਏ, ਓ ਤਾਇਆ,
ਕਦੇ ਛਣ ਛਣ ਹੋ ਜੇ ਦੌਰ ਤੇ ਦੇ ਘਰ ਨੀ, ਕਦੇ ਛਣ ਛਣ ਹੋ ਜੇ।
ਓ ਕਲੇ ਗੀਤਾਂ ਤੇ ਹੋ ਰਿਹਾ, ਮੇਰੀ ਗੱਲ ਤਾਂ ਸੁਣਦਾ ਨਹੀਂ ਤੂੰ।
ਓ ਕਿਵੇਂ ਓਏ?
ਉਹ ਜਿੰਦਰਾ ਸਾਰਾ ਜਰ ਨੇ ਖਾ ਲਿਆ ਯਾਰ।
ਉਹ ਯਾਰ ਫਿਰ ਇਹ ਚੀਜ਼ ਤੈਨੂੰ ਪਤਾ ਮਿੱਟੀ 'ਚ ਲੱਗਦੀ ਹੈ ਨਾ, ਪਾਣੀ ਪੂਣੀ ਲੱਗ ਜਾਂਦਾ ਸਿਰਾ ਲੋਹਾ
ਮਿੱਟੀ 'ਚ ਤਾਂ ਲੱਗਦੀ ਆ ਭੈਣ ਦੇ ਨੂੰ, ਇੱਟਾਂ ਤਾਂ ਰੱਖ ਸਕਦੀ ਸੀ ਉਹ ਤੇ।
ਬਸ ਘੋਲ ਕਰਕੇ ਸਾਰਾ ਪੂੰਝ ਦੇ ਚੰਗਾ ਐ ਬਣਾ ਦੇ, ਐ ਬਣਾ ਦੇ ਜਿਵੇਂ ਤਾਜ਼ਾ ਮੁੰਨਿਆ ਹੁੰਦਾ, ਵੀ ਜਿਵੇਂ ਤਾਜ਼ਾ ਸਿਰ ਮੁੰਨਿਆ ਹੁੰਦਾ ਵਧੀਆ ਬਣਾ ਦੇ ਸ਼ੌਂਕ ਨਾਲ ਉਹਨੂੰ ਚੰਗਾ।
ਹਾਂ ਮੈਂ ਕੀ ਤਾਜ਼ਾ ਮੁੰਨਾ ਹੁੰਦਾ? ਉਹ ਭਕਾਈ ਮਾਰੀ ਜਾਂਦਾ ਰਹਿਣਾ ਤੇ ਇੱਟਾਂ ਧਰ ਲੈਂਦੇ ਉਦੋਂ।
ਇੱਟਾਂ ਦਾ ਧਰਾਂਗੇ। ਇੱਕ ਗੱਲ ਯਾਰ ਹੋਰ ਰਾਏ ਦੇ ਮੈਨੂੰ, ਮੇਰੀ ਐ ਸਲਾਹ ਸੀ ਪਾਲਿਆ, ਤੂੰ ਸਿਆਣਾ ਆਪ ਪੜ੍ਹਿਆ ਲਿਖਿਆ, ਵੀ ਤੇਰੀ ਬੇਬੇ ਗੁਜ਼ਰ ਗਈ ਤੇ ਤੇਰੇ ਪਿਓ ਦਾ ਤਾਂ ਨਹੀਂ ਬਣਦਾ ਹੱਕ, ਤੇ ਮੈਂ ਜਿਵੇਂ ਸਿਆਣਾ ਬੰਦਾ ਯਾਰ ਵਿਆਹ ਦਾ ਤਾਂ ਹੱਕ ਆ ਮੇਰਾ।
ਹਾਂ ਦੱਸ। ਅੱਛਾ। ਕਾਹਦਾ ਹੱਕ ਹੈ?
ਨਹੀਂ ਮੰਨ ਗੱਲ, ਸੁੱਖ ਹੋ ਜਾਊਗਾ ਘਰੇ ਰੋਟੀ ਟੁੱਕ ਦਾ, ਆਪ ਹੱਥ ਮਚਾਈ ਜਾਂਦੇ ਆ, ਮੇਰਾ ਹੋ ਜੇ ਕਿਸੇ ਨਾ ਕਿਸੇ ਲੋਟ।
ਕੀ ਸੋ ਹੋ ਜੂ, ਮਰੀ ਨਾ ਭਕਾਈ ਭੈਣ ਦੇ ਨੂੰ, ਮੇਰਾ ਨਹੀਂ ਹੋਣ ਦਿੰਦੇ ਤੁਸੀਂ।
ਓਏ ਤੂੰ ਹਜੇ ਉਮਰ ਨਹੀਂ ਹੈ, ਮੰਨ ਗੱਲ, ਕਬੀਲਦਾਰੀ ਨਹੀਂ ਚੱਲੀ ਦੀ ਤੈਥੋਂ।
ਅੱਛਾ ਮੇਰੀ ਉਮਰ ਨਹੀਂ, ਮੈਂ ਦੁੱਧ ਹੀ ਚੁੰਗਦਾ ਹਜੇ।
ਨਹੀਂ ਨਿਆਣਾ ਫਿਰ ਉਸ ਹਿਸਾਬ ਨਾਲ ਪਹਿਲਾਂ ਵੱਡਾ ਤਾਂ ਮੈਂ ਹੀ ਬੈਠਾ ਹਜੇ।
ਉਹ ਕਰਤੂਤਾਂ ਮਾੜੀਆਂ ਤੁਹਾਡੀਆਂ, ਉਹ ਭੈਣ ਦੇ ਨੂੰ ਫਿਰ ਪਹਿਲੀ ਨਾ ਹੋ ਜਾਂਦਾ।
ਪਹਿਲਾਂ ਤਾਂ ਮੈਂ ਲਿਆ ਨਹੀਂ, ਪਹਿਲਾਂ ਉਦੋਂ ਘੁਲਦਾ ਖੇਡਦਾ ਸੀ ਥੋੜਾ ਜਿਹਾ, ਮੈਨੂੰ ਘਰੇ ਖੜਨ ਦੇ ਟਾਈਮ ਨਹੀਂ ਮਿਲਿਆ।
ਹਾਂ ਜਾਇਦਾਦ ਖੁੱਲੀ ਸੀ ਨਾ ਭੈਣ ਦੇ ਨੂੰ, ਚਾਰ ਖੁੱਡਾਂ ਸੀ ਉਹੀ।
ਮੈਂ ਤੇਰਾ ਸੋਚਣਾ ਕੰਜਰਾ, ਤੇਰਾ ਵੀ ਹੱਥ ਫੂਕਦਾ
ਫਿਰ ਮੇਰਾ ਸੋਚ ਨਾ ਸੋਚੀ ਤਾਂ ਆਪਦਾ ਜਾਨਾ ਤੂੰ,
ਵੀ ਪਹਿਲਾਂ ਮੈਂ ਲੈ ਲੈਂਦਾ, ਫਿਰ ਉਸ ਤੋਂ ਬਾਅਦ ਤੇਰਾ ਕਰਾ ਦਿਆਂਗੇ।
ਐਵੇਂ ਹੀ ਕਰਾ ਦਾਂਗੇ ਸਾਲਾ ਬਣੇ।
ਤੇ ਮੈਂ ਤਾਂ ਤੇਰੇ ਕਰਕੇ ਕਹਿਣਾ ਯਾਰ, ਮੈਨੂੰ ਕੀ ਆ, ਮੈਂ ਤਾਂ ਐਂ ਕਹਿਣਾ ਵੀ ਤੇਰੀ ਤਾਈ ਆਜੂ ਰੋਟੀ ਟੁੱਕ ਨੂੰ ਆਪਾਂ ਨੂੰ।
ਮੈਨੂੰ ਤਾਂ ਤਾਈ ਦੀ ਲੋੜ ਨਹੀਂ ਆ, ਬੰਨੇ ਤੇਰੇ ਮੂਹਰੇ ਹੱਥ, ਤੂੰ ਮੇਰੀ ਕਰਾ ਦੇ, ਤੁਹਾਡੀਆਂ ਰੋਟੀਆਂ ਪੱਕਦੀਆਂ ਹੋਈਆਂ। ਮੈਂ ਭੈਣ ਦੇ ਲੰਨੋਂ ਹੱਥ
ਤੇਰਾ ਪਹਿਲੇ ਕਿਵੇਂ ਹੋ ਜੂ ਜਦੋਂ ਮੈਂ ਬੈਠਾ ਸਿਆਣਾ ਬੰਦਾ ਮੂਹਰੇ ਯਾਰ ਲੈ ਕੇ।
ਆ ਰੋਟੀਆਂ ਪਕਾ ਪਕਾ ਮੇਰੇ ਹੱਥ ਮੱਚੇ ਪਏ ਆ।
ਓਏ ਨਹੀਂ, ਤੇਰਾ ਹੋ ਨਹੀਂ ਸਕਦਾ, ਪਹਿਲਾਂ ਵੱਡੇ ਥਾਂ ਮੈਂ ਆ, ਮੇਰਾ ਹੋਊ ਫੇਰ ਤੇਰਾ ਹੋਊ।
ਓਏ ਮੇਰੇ ਹੀ ਹੂ ਭੈਣ ਦਾ ਲੰਨਾ, 26 27 ਸਾਲਾਂ ਦਾ ਤਾਂ ਹੋ ਰਿਹਾ ਮੈਂ।
ਮੇਰੀ ਤਾਂ ਕੋਈ ਉਮਰ ਬਾਹਲੀ ਨਹੀਂ ਲੱਗਦੀ ਦੇਖਣ ਨੂੰ।
ਹਾਂ, ਛੋਟੀ ਆ ਇਹ ਤਾਂ।
ਕੋਈ ਏਡਾ ਤਾਂ ਨਹੀਂ ਲੱਗਦਾ ਯਾਰ ਵੱਡਾ।
ਓਏ 75 ਸਾਲਾਂ ਦਾ ਹੋ ਰਿਹਾ।
ਉਹ ਨਹੀਂ ਨਹੀਂ, ਦਾੜੀ ਦੂੜੀ ਕਾਲੀ ਕਰੀ ਹੋਵੇ, ਇੰਨਾ ਨਹੀਂ ਪਤਾ ਲੱਗਦਾ, ਮੰਨ ਗੱਲ।
ਓ ਸਾਰਾ
ਮੈਨੂੰ ਗਾਮਾ ਕਹਿੰਦਾ ਸੀ, ਕਹਿੰਦਾ ਯਾਰ ਸਾਡੀ ਸਕੀਰੀ ਚ ਲੋੜ ਬਣਦਾ ਕੋਈ ਲਟਕੀ ਕਰਾ ਦੂੰ।
ਤੂੰ ਲਿਆ ਕੇ ਲਿਆਈ ਇੱਥੇ, ਮੈਂ ਕੁੱਟੂ ਉਹਨਾਂ ਦੀ ਵੰਡ।
ਤੂੰ ਸਾਲਾ ਲੱਗਦਾ ਮੈਂ ਅੱਧ ਦਾ ਮਾਲਕਾ ਕੋਈ ਤੂੰ ਬੰਦਾ, ਤੇਰਾ ਮਤਲਬ ਕੀ ਯਾਰ?
ਉਹ ਤੂੰ ਲਫੇੜੇ ਨਾ ਖਾ ਲਈ ਓਏ।
ਮੈਂ ਤੈਨੂੰ ਦੱਸਾਂ ਗੱਲ, ਮੈਂ ਊਂ ਨੀ, ਮੈਂ ਕਹਿੰਦਾ ਕਾਹਨੂੰ, ਮੈਂ ਤੜਕੇ ਲੈ ਲਾਂ ਜੇ ਲੈਣਾ ਹੋਵੇ ਸਾਕ।
ਹੂੰ, ਤੂੰ ਲਿਆਈ ਉਹਨਾਂ ਨੂੰ ਥੜੇ ਤੇ ਚੜਾਈ ਇੱਥੇ।
ਲਿਆਈ ਉਹਨਾਂ ਨੂੰ ਤੂੰ ਆ ਸਾਰਾ ਇਹਨੂੰ ਕਰਕੇ ਸਾਪ ਚਾਹ ਚੱਲ
ਉਹੀ ਲੜੀ ਜਾਂਦਾ ਰਹਿੰਦਾ 24 ਘੰਟੇ ਮੇਰੇ ਨਾਲ।
ਚਾਹ ਚੱਲ ਲਾ ਕੁਛ ਫਿਰ ਲੀੜੇ ਲੂੜੇ ਧੋਜੇ।
ਓਏ ਓਏ ਤਾਇਆ, ਸੱਚ ਮੈਂ ਤਾਂ ਤੈਨੂੰ ਦੱਸਣੋਂ ਭੁੱਲ ਗਿਆ, ਆਪਾਂ ਤਾਂ ਊਈਂ ਲੜੀ ਜਾਂਦੇ ਰਹਿੰਦੇ ਆ।
ਕਿਵੇਂ ਕਿਵੇਂ ਓਏ?
ਓਏ ਅੱਜ ਤਾਂ ਖੁਸ਼ੀ ਦੀ ਗੱਲ ਆ।
ਯਾ ਬੁੱਗਾ ਜੇ।
ਕਾਹਦਾ ਬੁੱਗਾ ਦੇ?
ਕਾਹਦੀ ਖੁਸ਼ੀ ਆ?
ਓਏ ਮੇਰਾ ਪਾਪਾ ਵੱਡਾ ਮੋਟਰਸਾਈਕਲ ਲੈਣ ਗਿਆ, ਵੱਡਾ ਮੋਟਰਸਾਈਕਲ।
ਆਪਦਾ?
ਹੋਰ
ਤੇਰੀ ਭੈਣ ਨੂੰ ਮੈਨੂੰ ਦੱਸੇ ਨਹੀਂ ਯਾਰ।
ਦੱਸਿਆ ਕਿਉਂ ਨਹੀਂ? ਦੱਸਿਆ ਨਹੀਂ ਤੈਨੂੰ?
ਨਾ ਯਾਰ, ਕਿ ਮੈਂ ਲੇਟ ਉੱਠਿਆ ਤਾਂ ਕਰਕੇ।
ਤੂੰ ਲੇਟ ਉੱਠਿਆ ਤਾਂ ਕਰਕੇ ਆ।
ਤੜਕੇ ਹਨਾ ਕਵੇਲਾ ਕਰ ਦਿੰਦਾ ਮੈਂ।
ਹਾਂ, ਮੋਟਰਸਾਈਕਲ ਲਿਆਊ, ਤੇਲ ਢਾਲਾਂਗੇ ਆਪਾਂ।
ਅੱਛਾ ਜੀ।
ਹਾਂ, ਅੱਜ ਤਾਂ ਖੁਸ਼ੀ ਦੀ ਗੱਲ ਆ।
ਓਏ ਚੰਗਾ ਓਏ ਟਾਣੀ ਚ ਮੈਂ ਉਹ ਬੜੇ ਬੜੇ ਤੁਰੇ ਜਾਣੇ, ਡੱਬੀ ਲੈਣੀ ਆ ਤਾਂ ਊਂ ਤਾਂ ਕਦੋਂ ਮਰਜ਼ੀ ਚੜੇ ਆਪਣਾ ਚੀਜ਼ ਲਿਆਂਦੀ।
ਓਏ ਉਹਨੂੰ ਤਾਂ ਆਉਂਦਾ ਹੈ, ਤੂੰ ਸਿੱਖ ਜੀ, ਮੈਨੂੰ ਵੀ ਆਉਂਦਾ।
ਉਹ ਸਿੱਖ ਲਾਂਗੇ, ਮੈਂ ਬੜੇ ਚਲਾਏ ਉਹ ਜਵਾਨੀ ਬੜੇ। ਸਾਈਕਲ ਜਾਣਦਾ ਮੈਂ ਪਹਿਲਾਂ, ਕੈਂਚੀ ਵੀ ਜਾਣਦਾ, ਡੰਡੇ ਤੇ ਵੀ, ਕਾਠੀ ਵੀ ਜਾਣ।
ਸਾਈਕਲ ਤੋਂ ਅੱਗੇ ਨਹੀਂ ਵਧੇ ਫਿਰ।
ਨਹੀਂ ਫਿਰ ਉਦੋਂ ਹੁੰਦੇ ਹੀ ਸਾਈਕਲ ਸੀ ਅੱਗੇ, ਭੈਣ ਦੀ ਪੁੱਤੀ ਰੇਲ ਚਲਾ ਲਿਆ ਮੈਂ, ਅੱਗੇ ਨਹੀਂ ਵਧੇ।
ਹਾਂ, ਰੇਲ ਚਲਾ ਲੈਣੇ ਹੋਰ।
ਉਦੋਂ ਸਾਈਕਲ ਹੀ ਹੁੰਦੇ ਸੀ ਸਿਰਾ।
ਐਂ ਕਰ, ਮੈਂ ਤਾਂ ਕਹਿੰਦਾ ਰੀਬਨ ਰੂਬਨ ਵੀ ਬੰਨ ਲਾਂਗੇ।
ਹੈਂ ਰੀਬਨ ਤਾਂ ਨਿਗਾਹ ਰੱਖੀ, ਤੇਲ ਤੂਲ ਢਾਲਾਂਗੇ, ਪੂਰਾ ਬਿਹਾਰ ਤਾਂ ਕਰਾਂਗੇ ਯਾਰ।
ਤੇ ਹੋਰ
ਬਿਹਾਰ ਦਾ ਤਾਂ ਹੱਕ ਬਣਦਾ, ਜੋ ਚੀਜ਼ ਘਰੇ ਆਊਗੀ।
ਤੇ ਹੋਰ
ਦਿਨ ਨਹੀਂ ਪੁੱਛਿਆ ਕਿਸੇ ਬਾਬੇ ਤੋਂ ਯਾਰ, ਦਿਨ ਦੇਖ ਕੇ ਲਿਆਉਣੀ ਸੀ ਕਿ ਨਹੀਂ?
ਕਾਹਦਾ ਦਿਨ ਕਢਾਉਣਾ ਸੀ ਭੈਣ ਦੇ ਨਾਲ?
ਨਹੀਂ ਹੱਕ ਬਣਦਾ, ਲੋਹਾ ਘਰੇ ਆਊ ਕਿ ਨਹੀਂ?
ਉਹ ਲੋੜ ਹੀ ਨਹੀਂ, ਐਵੇਂ ਪ੍ਰਵਾਹ ਨਾ ਕਰਿਆ ਕਰ ਇਹੋ ਜਿਹੀਆਂ ਗੱਲਾਂ ਦੀ ਤੂੰ।
ਪਰਵਾਹ ਤਾਂ ਕਾਹਦੀ ਆ। ਚੱਲ ਭਾਈ ਮਸ਼ੀਨਰੀ ਬਣ ਜੂ, ਵਧੀਆ ਹੋ ਗਿਆ।
ਤੇ ਹੋਰ
ਹੁਣ ਕੱਲ ਨੂੰ ਮੈਂ ਵਿਆਹ ਹੈਗਾ, ਤੇਰੀ ਤਾਈ ਨੂੰ ਬਹਾ ਕੇ ਤਾਂ ਲੈ ਆਇਆ ਕਰੂੰ।
ਕਾਹਦਾ ਵਿਆਹ ਹੈਗਾ?
ਨਹੀਂ ਕੱਲ ਨੂੰ ਕੁਦਰਤ ਰੱਬ ਕੁਦਰਤ ਤੋਂ ਗੱਲ ਬਣਦੀ ਆ, ਬਹਾ ਕੇ ਤਾਂ ਲੈ ਆਇਆ ਕਰੂੰ।
ਓਏ ਮੈਂ ਓਏ ਤੂੰ ਐ ਨਾ ਐ ਮੰਨਿਆ ਕਰਨਾ ਵੀ ਤੇਰਾ ਵੀ ਮੇਰਾ ਵਿਆਹ ਹੋ ਜੇ, ਮੈਨੂੰ ਗੱਡੀ ਮਿਲ ਜੂ। ਮੋਟਰਸਾਈਕਲਾਂ ਦੀ ਭੈਣ ਦੇ ਨੂੰ ਮੋਟਰਸਾਈਕਲ ਤਾਂ ਆ ਹੀ ਗਿਆ, ਮੋਟਰਸਾਈਕਲ ਤਾਂ ਲੈਣ ਗਿਆ।
ਤੇ ਕਿਉਂ ਮੋਟਰਸਾਈਕਲ ਮਾੜੀ ਮੋਟੀ ਚੀਜ਼ ਆ, ਲੈਣ ਕੇ ਮਰੀ ਜਾਨਾ।
ਚੰਗ ਤੂੰ ਗੱਡੀ ਲੈ ਕੇ ਆਵਾਂਗੇ ਆਪਾਂ ਆਪਣੇ ਵਿਆਹ 'ਚ, ਮੇਰੇ ਵਿਆਹ 'ਚ ਆਪਾਂ ਗੱਡੀ ਲਵਾਂਗੇ।
ਹੈਂ ਗੱਡੀ ਲੈ ਲਾਂਗੇ, ਕਹਿ ਦਿਆਂਗੇ ਭਾਈ ਸਾਡੀ ਪਹਿਲੀ ਮੰਗ ਆ ਗੱਡੀ ਦਿਓ, ਬਲਦ ਆਪਾਂ ਆਪਦਾ ਲੈ ਲਾਂਗੇ।
ਹਾਂ ਹਾਂ, ਗੱਡੀ। ਓਏ ਉਹ ਨਹੀਂ, ਦੂਜੀ।
ਹੋਰ ਕਿਵੇਂ? ਦੂਜੀ ਕਿਹੜੀ ਰੇਲ ਗੱਡੀ?
ਓਏ ਨਹੀਂ ਯਾਰ, ਦੂਜੀ ਗੱਡੀ, ਉਹ ਛੋਟੀ ਮਰੂਤੀ।
ਹੋਰ ਜਿਹੜਾ ਰਸ਼ਕਾ ਰਸ਼ਕਾ।
ਉਹ ਰਸ਼ਕਾ ਕਿਉਂ ਯਾਰ?
ਹੋਰ
ਓਏ ਆਹਾ ਤੇਰਾ ਜਿਹੜੀ ਦੂਜੀ ਹੁੰਦੀ ਆ, ਮਰੂਤੀਆਂ ਚ ਆ ਜਾਂਦੀ ਹੈ ਯਾਰ।
ਚਾਰ ਪਹੀਆਂ ਵਾਲੀ ਕੀ ਕਿਵੇਂ ਬੁੱਟਾ?
ਉਹ ਸਵਿਫਟ, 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 ਹਾਂ, ਉਹ ਲਵਾਂਗੇ ਆਪਾਂ।
ਅੱਛਾ। ਦੇ ਦੂ ਆਪਾਂ ਨੂੰ ਕੋਈ?
ਦੇ ਦੂ, ਦੇਣ ਨੂੰ ਕੀ ਹੋਇਆ?
ਕਿੰਨੇ ਮੁੱਲ ਮਿਲੂਗਾ ਕਿਵੇਂ?
ਮੁੱਲ ਕਿਉਂ ਮਿਲੂ, ਭੈਣ ਦਾ ਨਾ ਦਾਜ ਚ ਦੇਣਗੇ।
ਅੱਛਾ, ਦਾਜ ਚ ਐਡੀ ਗੱਡੀ ਤਾਂ ਕੌਣ ਦੇਊ ਯਾਰ?
ਉਹ ਦੇਊ ਆ ਬਾਵੇ ਤੇਰੇ।
ਤਾਂ ਚੰਗਾ ਫਿਰ ਐਂ ਕਰੀ, ਮੈਂ ਚਲਾ ਲਿਆ ਕਰੂੰ, ਤੂੰ ਤੇ ਨੂੰਹ ਮਗਰ ਬਹਿ ਜਾ ਕਰੋ, ਮੈਂ ਜਾਣਾ ਮੇਰਾ ਕੰਮ ਹੈ।
ਤੂੰ ਕਿਸੇ ਟਰੱਕ ਥੱਲੇ ਦੇ ਦੇਂਗਾ।
ਵਾਹ ਓ ਤੇਰੇ, ਮੈਂ ਰਸ਼ਕਾ ਚਲਾਉਂਦਾ ਰਿਹਾ, ਤਿੰਨ ਪਹੀਆਂ ਵਾਲਾ ਚੀਜ਼ ਕਿਸ ਤੋਂ ਚੱਲਦੀ ਨਹੀਂ ਹੈ।
ਰਸ਼ਕਾ ਤੂੰ ਕਿਹੜੇ?
ਉਦੋਂ ਲਾਈਟਰੀਆਂ ਨਿਕਲਦੀਆਂ ਹੁੰਦੀਆਂ ਟੈਲੀਵਿਜ਼ਨ, 20 ਪਿੰਡਾਂ 'ਚ ਜਾਂਦਾ ਮੈਂ ਰਸ਼ਕਾ ਲੈ ਕੇ, ਚੱਲਦਾ ਨਹੀਂ ਸੀ ਹਰੇਕ ਬੰਦੇ ਤੋਂ।
ਸਵਾਰੀਆਂ ਢੋਂਦਾ ਹੁੰਦਾ ਸੀ।
ਸਵਾਰੀਆਂ ਨਹੀਂ, ਲਾਈਟਰੀ ਨਿਕਲਦੀ ਟੈਲੀਵਿਜ਼ਨ, ਇੱਕ ਸਾਈਕਲ ਕੱਢਿਆ ਸੀ, ਇੱਕ ਪ੍ਰੈਸ। ਉਦੋਂ ਰਸ਼ਕੇ ਤੇ ਮੈਂ ਮਸ਼ਹੂਰੀ ਕਰਕੇ ਆਉਂਦਾ।
ਅੱਛਾ।
ਹਰੇਕ ਬੰਦੇ ਤੋਂ ਨਹੀਂ ਚੱਲਦਾ ਉਹ।
ਬਹੁਤ ਚੰਗਾ ਕੰਮ ਕੀਤਾ ਹੈ।
ਕਿਉਂ?
ਭੈਣ ਦੇ ਲੰਨੋਂ ਕਰਤੂਤਾਂ ਹੀ ਮਾੜੀਆਂ ਸੀਗੀਆਂ।
ਮਾੜੀ ਮੋਟੀ ਚੀਜ਼ ਆ ਯਾਰ, ਮਾਰੀ ਜਾਂਦਾ।
ਤੇ ਰਸ਼ਕਾ ਬੇਕਾਰ ਕੰਮ ਹੈ।
ਤਿੰਨ ਪਹੀਆਂ ਵਾਲੀ ਚੀਜ਼ ਨਹੀਂ ਕਿਸੇ ਤੋਂ ਚੱਲਦੀ।
ਤਿੰਨ ਪਹੀਆਂ ਵਾਲੀ।
ਦਵਾ ਦਵ ਸੰਭਰ ਕੇ ਯਾਰ, ਚਾਹ ਚੂਹ ਧਰ, ਫਿਰ ਕੱਪੜੇ ਕੁੱਪੜੇ ਧੋ ਆ ਕੇ ਉਹ ਲੜੂਗਾ ਫਿਰ।
ਤੇ ਹੋਰ ਮੈਂ ਤਾਂ ਹੋਰ।
ਬਿੰਦਕ ਨੂੰ ਆਖੀ ਜਾਊ ਕੰਮ।
ਆ ਜਿੰਦਰੇ ਦੀ ਜਰਜੀ ਲਾਹ ਦਾਂ ਮੈਂ।
ਬਿੰਦਕ ਨੂੰ ਆਖੂ ਕੰਮ ਨਹੀਂ ਕਰਿਆ, ਫੇਰ ਆ ਕੇ ਕਲੇਸ਼ ਕਰੂਗਾ ਉਹ।
ਤੇ ਹੋਰ।
ਅਰੇ ਦੁੱਧ ਲਿਆਇਆ ਓਏ?
ਹੈਂ?
ਬਾਚਨੇ ਕਾ ਦੁੱਧ ਲਿਆਉਂਦਾ।
ਲਿਆਇਆ।
ਲਿਆਇਆ ਤਾਂ ਚੱਲ ਚੰਗਾ। ਉਹਨਾਂ ਦੀ ਮੈਂਹ ਵੀ ਇੱਕ ਵੇਲੇ ਮਿਲਣ ਲੱਗੀ ਓਏ।
ਓਏ ਉਹਨਾਂ ਦੇ ਪੈਸੇ ਤਾਂ ਦੇ ਦਿਓ ਯਾਰ, ਪੈਸੇ ਰਹਿੰਦੇ ਉਹਨਾਂ ਦੇ ਤਾਂ ਓਏ।
ਪੈਸੇ ਉਹਨੂੰ ਕਰੇ ਸਿਰਾ ਹੁਣ ਇਕੱਠੇ ਦੇਵਾਂਗੇ ਹਰੀ ਵੇਲੇ। ਆ ਰੁੱਤ ਆ ਕੋਈ ਪੈਸਿਆਂ ਵਾਲੀ? ਪੈਸੇ ਤਾਂ ਭੈਣ ਦੀ ਫੁੱਦੀ ਵੱਡੇ ਵੱਡਿਆਂ ਨੂੰ ਦਿੱਤੇ ਸੀ, ਉਹਦਾ ਕੀ ਮਾਜਨਾ।
ਉਹ ਮੰਗਦੇ ਸੀਗੇ, 2 ਮਹੀਨਿਆਂ ਦੇ ਖੜੇ ਆ ਉਹਨਾਂ ਦੇ।
ਮੰਗਦਾ ਤਾਂ ਹਰੇਕ ਹੀ ਆ।
ਚੰਗਾ ਭਾਈ।
ਮਸ਼ੀਨ ਲੱਗੀ ਆ ਪੈਸਿਆਂ ਵਾਲੀ, ਐ ਹਰੇਕ ਨੂੰ ਦੇਣ ਲੱਗ ਗਏ, ਫਿਰ ਤਾਂ ਚਲਾ ਲਿਆ ਕੰਮ। ਵਾਹ ਮਾਂ ਦਿਆ ਪੁੱਤਾ, ਇਹੋ ਜਿਹੀ ਗੱਲ ਨਾ ਕਰੀਂ ਗਾਂਹ ਤੋਂ ਪੈਸਿਆਂ ਵਾਲੀ।
ਆ ਛੁਰੀ ਲਵਾਈਏ ਯਾਰ ਨਵੀਂ, ਇਹ ਤੇ ਗਾਲ ਤਾਂ ਜਮੀ।
ਪੱਤਰੇ ਪਏ ਆ ਦੋ ਘਰੇ, ਜੋੜ ਕੇ ਉਹ ਕੱਸ ਦੇ।
ਉਹ ਕਿਵੇਂ ਕੱਸਦੇ?
ਛੁਰੀ ਹੁੰਦੀ ਆ ਉਹ।
ਓਏ ਵੱਡੀ ਛੁਰੀ ਲੱਗੂ ਇਹ ਤੇ।
ਵੱਡੀ ਜਿਹੜੀ ਉਹ ਚਟਕਈਆਂ ਕੋਲੇ ਹੁੰਦੀ ਆ ਕਾਪਾ।
ਓਏ ਉਹ ਨਹੀਂ ਯਾਰ।
ਹੋਰ?
ਓਏ ਹੋਰ ਮਿਸਤਰੀ ਤੋਂ, ਵੈਲਡ ਵਾਲੇ ਮਿਸਤਰੀ ਤੋਂ ਲਵਾਉਣੀ ਪਊ।
ਅੱਛਾ, ਉਹ ਲਾਊ?
ਹਾਂ, ਉਹ ਲਾਊਗਾ।
ਉਹਦਾ ਕੀ ਫਰਕ ਆ ਵੀ?
ਵੱਟਾਂ ਵਧੀਆ ਪਾਊਗਾ।
ਅੱਛਾ।
ਹੋਰ।
ਨਹੀਂ, ਵੱਟਾਂ ਤਾਂ ਵਧੀਆ ਪਾਉਂਦਾ ਯਾਰ।
ਹੁਣ ਤਾਂ ਕਿਹੜੀਆਂ ਪਾਉਂਦਾ, ਹੁਣ ਤਾਂ ਮਤਲਬ ਵਿੰਗੀਆਂ ਟੇਢੀਆਂ ਕਰਦਾ ਇਹ।
ਚੱਲ ਲਵਾ ਲਾਂਗੇ, ਗਾਂਹ ਨੂੰ ਲੋੜ ਪਊ ਝੋਨੇ ਵੇਲੇ।
ਹਾਂ।
ਛੁਰੀ ਚ ਇਹ ਤੇ ਰੋਗਨ ਮਾਰ ਦਿਓ ਲਿਆ ਕੇ।
ਮਾਰਦੇ ਅੱਜ ਲਿਆ ਕੇ ਯਾਰ।
ਹਾਂ, ਇਹਨੂੰ ਬਣਾ ਦੇ ਵਧੀਆ ਚਾਂਦੀ ਵਰਗਾ। ਟੁੱਟੀ ਯਾਰੀ ਤੋਂ ਬਦਲ ਗਈਆਂ ਅੱਖੀਆਂ ਵੇ, ਮੈਨੂੰ ਮਾੜੀ ਕਹਿਣ ਲੱਗ ਪਿਆ। ਸਾਡਾ ਵੀ ਵਿਆਹ ਹੋ ਗਿਆ ਨੀ, ਪੀਚੀ ਡੰਡਾ ਠਾਹ ਹੋ ਗਿਆ, ਨੀ ਪੀਚੀ ਡੰਡਾ ਠਾਹ ਹੋ ਗਿਆ।
ਓਏ ਹੌਲੀ ਗਾ ਲਾ ਓਏ, ਉਹ ਸੁਣਦਾ ਚਾਰ ਘਰਾਂ 'ਚ।
ਕਿਉਂ?
ਹੋਰ।
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਵਿਹੜੇ ਚ ਬੌਕਰ ਮਾਰਦਾ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਬਹੁਤ ਸੋਹਣਾ ਲੱਗਦਾ।
ਆ ਰਿਕਾਰਡ ਨਾ ਕਢਾ ਦਿਆਂ?
ਹਾਂ, ਕਢਾ ਦੇ, ਪੂਰਾ ਫੇਮਸ ਹੀ ਆਊਗਾ।
ਬਾਜ ਵਧੀਆ ਬਣਦੀ ਆ।
ਵਧੀਆ ਬਣਦੀ ਆ, ਐਂ ਲੱਗਦਾ ਕੱਟਾ ਰਿੰਗਦਾ ਹੁੰਦਾ।
ਅੱਛਾ।
ਤੇ ਹੋਰ।
ਫਿਰ ਟਾਲ ਕਰ ਦਿੰਦੇ ਆ।
ਟਾਲ ਹੀ।
ਮੇਰੀ ਸਲਾਹ ਸੀ ਨਾਲ ਕੋਈ ਗਾਉਣ ਵਾਲੀ ਬੁੜੀ ਪੁੱਛ ਲਾਂ ਯਾਰ।
ਪੁੱਛ ਲੈ ਜੇ ਪੈਂਦਾ ਫੋ ਤਾਂ।
ਜੋੜੇ ਦਾ ਵਧੀਆ ਚੱਲਦਾ ਹੁੰਦਾ ਦੁਕਾਨਾਂ ਜੋੜੀ।
ਜੇ ਗਾਣਾ ਨਾ ਚੱਲਿਆ ਦੂਜੇ ਲੋਟ ਤਾਂ ਕੰਮ ਬਣ ਹੀ ਜਾਊ।
ਦੂਜੇ ਲੋਟ ਕਿਵੇਂ?
ਪਤੀ ਹੈ ਤੈਨੂੰ।
ਵੀ ਟੈਲੀਵਿਜ਼ਨ ਜਾਜੂ
ਨਾ ਟੈਲੀਵਿਜ਼ਨ ਤਾਂ ਕਿਉਂ, ਦੂਜੇ ਲੋਟ
ਹੋਰ ਦੂਜੇ ਲੋਟ ਕਿਹੜੇ ਲੋਟ?
ਪਤੀ ਹੈ ਤੈਨੂੰ ਹੁਣ ਕਿ ਕਰਤੂਤਾਂ ਥੋੜੀਆਂ ਕੀਤੀਆਂ ਉਦੋਂ।
ਆਪਾਂ ਨੀ ਇਹੋ ਜਿਹੇ ਮਾੜੇ ਚੰਗੇ ਕੰਮ ਕਰੇ, ਇੱਜ਼ਤਾਂ ਕਮਾਈਆਂ ਨੇ।
ਹੂੰ
ਓਏ ਤੇਰਾ ਬੇੜਾ ਬਹਿ ਜਾ, ਤੇਰਾ ਲੂ ਲਿਪ ਤੂੰ ਲਾਈ ਆ ਓਏ।
ਮੈਂ ਨਹੀਂ ਲਾਉਂਦਾ ਇਹ।
ਆ ਵੇ ਕੱਢੀ ਪਈ ਆ ਜਰਾ ਪਈ,
ਉਹ ਇਹ ਤਾਂ ਉਹ ਆਇਆ ਸੀ ਤਾਰੀ ਆਪਣੇ ਘਰੇ, ਉਹ ਨਾ ਲਾ ਲੂ ਗਿਆ ਹੋਵੇ।
ਲਾਉਣ ਨਾ ਲੱਗ ਜੀ, ਦੰਦ ਗਲ ਜਾਣਗੇ ਮੇਰਾ ਸਾਲਿਆ।
ਤੂੰ ਤਾਂ ਕਾਹਨੂੰ ਕੁਛ ਕਰਦਾ ਹਨਾ,
ਸਾਡੇ ਵੇਲੇ ਦਾ ਕਮਲਾ ਜਵਾਨਾ ਸੀ, ਉਦੋਂ ਟਾਈਮ ਟੱਪ ਗਿਆ, ਹੁਣ ਨਾ ਨਸ਼ੇ ਤੇ ਲੱਗ ਜੀ।
ਫੇ ਤੂੰ ਕੀ ਮੈਨੂੰ ਕਹਿਣ ਨੂੰ ਮਰਦਾ, ਜਰਦਾ ਤੂੰ ਲਾਉਣਾ ਛੱਡਦਾ ਕੀ?
ਓ ਜਰਦਾ ਚੀਜ਼ ਹੋਰ ਐ, ਮਾੜੀ ਚੀਜ਼ ਆ, ਬਲੱਡ ਘਟਾਉਂਦੀ ਆ।
ਓਏ ਇਹ ਵੀ ਵਧੀਆ ਚੀਜ਼ ਹੈ, ਸੋਧੀ ਹੋਈ ਜਰਦੇ ਚੋਂ ਠੰਡੀ ਹੈ ਇਹ।
ਨਹੀਂ ਨਹੀਂ, ਇਹ ਦੂਜੇ ਲੋਟ ਅਸਰ ਪਾਉਂਦੀ ਆ, ਮੈਂ ਸੁਣਿਆ ਖੁੰਡਾਂ ਤੇ ਗੱਲ।
ਦੂਜੇ ਲੋਟ ਕਿਵੇਂ?
ਡਾਊਨ ਕਰਦੀ ਆ ਪਿਸਟਮ।
ਸਿਸਟਮ ਕਿਹੜਾ?
ਉਹ ਪਿਸਟਮ ਜਿਹੜਾ ਐ ਬਾਈ ਦਾ ਪ੍ਰਾਹੁਣਿਆ, ਉਹ ਡਾਊਨ ਪਾ ਦਿੰਦੀ ਆ, ਅਕਲ ਨਹੀਂ ਹੈ ਭੈਣ ਚੋਦ ਦੇ।
ਭੈਣ ਦੇ ਆ ਤਾਂ ਲੱਗਦਾ ਤਾਂ ਡਰ ਹੀ ਆ। ਚੱਲ ਲਈ ਆ, ਹੌਲੀ ਹੌਲੀ ਸਿੱਖ ਜਾਂਗੇ, ਹੌਲੀ ਹੌਲੀ ਹਿਸਾਬ ਆਊ, ਨਵੀਂ ਆ ਨਾ। ਓ ਪਾਲਿਆ, ਓ ਪਾਲਿਆ, ਕੰਜਰ ਦੇ ਸੁੱਤੀ ਨਾ ਪਏ ਹੁਣ।
ਓਏ ਹਾਰਨ ਵੱਜਦਾ ਓਏ, ਓਏ ਮੈਂ ਤੇਰਾ ਪਿਓ ਆ ਗਿਆ, ਦੇਖ ਕੇ ਨਾ ਹੈ ਆ ਗਿਆ।
ਓਏ ਆ ਗਿਆ, ਆ ਗਿਆ, ਓਏ ਆ ਆ ਜਾ, ਆ ਜਾ, ਆ ਜਾ। ਓਏ ਆ ਗਿਆ, ਆ ਗਿਆ, ਆ ਗਿਆ, ਖੜਾ।
ਅਰੇ ਅਰੇ, ਅਰੇ, ਬਣ ਗਿਆ ਕੰਮ।
ਤੇ ਤੇਲ ਲਿਆਉਣਾ, ਤੇਲ
ਸਕੂਟਰ ਲਾਰਮ ਦੇ ਹਿਸਾਬ ਨਾਲ ਐਂ ਲੱਗਦਾ ਵੱਡੇ ਹੀ ਲੈ ਆਊ ਓਏ, ਵੱਡੇ ਹੀ ਲੈ ਆਊ।
ਹੈ ਵੱਡਾ ਵੱਡਾ।
ਐਂ ਕਰੀ 100 ਰੁਪਇਆ ਲਵਾਂਗਾ ਤਾਂ ਤੇਲ ਚੜਾਈ ਜਾ।
ਹਾਂ ਤੇਲ ਲਿਆ। ਉਹ ਰੱਸੀ ਤਾਂ ਚੱਕ ਲੈ।
ਰੱਸੀ ਕਰਨੀਆਂ ਰੀਬਨ ਰੀਬਨ ਨੂੰ ਕੀ ਆ ਯਾਰ, ਉਹਨੂੰ ਕਹ ਯਾਰ ਰੁਪਇਆ 100, ਰੁਪਇਆ 100 ਲਵਾਂਗੇ ਤੇਲ ਚੜਾਈ ਦਾ, ਪਤਾ ਨਹੀਂ ਦੇਊ ਕਿ ਨਾ ਬੇਈਮਾਨ।
ਹੈ ਰੀਵਨ, ਰੀਵਨ। ਓਏ ਖੜ ਜਾ, ਖੜ ਜਾ, ਆ ਗਏ। ਆ ਜਾ, ਆ ਜਾ, ਭੱਜਿਆ। 100 ਰੁਪਇਆ ਕਾਹਦਾ ਲਏਗਾ ਤੂੰ?
ਉਹ ਤੇਲ ਚੜਾਈ ਦਾ ਲੈਂਦੇ ਭਾਵਾਂ ਦੀ ਕਿਵੇਂ ਆ ਲਾਗੀਆਂ, ਭਾਵਾਂ ਦੀ ਕੁਛ ਆ ਯਾਰ, ਉਹ ਲੈਂਦੇ ਹੁੰਦੇ ਚੰਗਾ ਹੁੰਦਾ।
ਤੂੰ ਭਾਂਦਾ ਨਾ ਲੱਗ ਗਈ ਐ। ਹਾਂ ਹਾਂ,
ਬੰਨੇ ਖੁਰੀ ਨਹੀਂ ਅੰਦਰ ਬਾਹਰ ਦੇ ਹੁੰਦੇ,
ਕੀ ਬੰਨੇ ਖੁਰੀ ਨਹੀਂ ਬਣਦੇ ਹੁੰਦੇ?
ਕੁਛ ਵੀ ਆ ਭਾਵਾਂ ਦੀ ਮਸ਼ੀਨਰੀ ਆਏ ਅੰਦਰ ਮਾੜੀ ਹੁੰਦੀ ਆ। 10 ਰੁਪਏ ਦੇ ਕੇ ਫੇਰ ਆ ਗਿਆ, ਆਪ ਜਾਣਦਾ ਓਏ
ਉਹ ਤਾਂ ਟੀਆਂ ਮਾਰੀ ਜਾਂਦਾ। ਆਪ ਜਾਣਦਾ ਫੇਰ ਹੀ ਲੈ ਕੇ ਆਇਆ ਇੱਥੋਂ ਤੱਕ।
ਆ
ਓ ਪਾਲਿਆ, ਓ ਬਾਹਰ ਖੋਲ ਦੇ,
ਖੋਲ ਖੋਲ ਆ ਗਿਆ ਓਏ, ਆ ਗਿਆ
ਓਏ ਆ ਗਿਆ, ਆ ਗਿਆ।
ਬਾਹਰ ਖੋਲ ਬਾਹਰ।
ਕੰਜਰ। ਵਾਹ, ਵਧਾਈਆਂ ਬਾਈ ਵਧਾਈਆਂ, ਬੱਲੇ ਬੱਲੇ ਬੱਲੇ, ਲੈ ਸਕੂਟਰ ਓਏ।
ਹੋਰ
ਕਿਉਂ ਮੰਨਦਾ?
ਕੰਜਰ ਦਾ ਤੜਕੇ ਦੱਸ ਕੇ ਨਹੀਂ ਗਿਆ। ਵਧਾਈਆਂ ਬਾਈ ਵਧਾਈਆਂ। ਹੋਰ ਬਾਜ ਵੀ ਇਹਦਾ ਬੜਾ ਵਧੀਆ ਹੋ ਗਿਆ।
ਐਂ ਕਿਉਂ ਕਰੀ ਜਾਂਦਾ? ਕੋਈ ਸਕੂਟਰ ਨਹੀਂ ਰੱਖਿਆ?
ਵਧਾਈਆਂ ਪਾਪਾ ਤੈਨੂੰ, ਵਧਾਈਆਂ।
ਮਸ਼ੀਨਰੀ ਘਰੇ ਇੱਕ ਮਿੰਟ, ਖੋ ਜਾ, ਖੋ ਜਾ।
ਹਾਂ,
ਕੀ ਕਰਦਾ ਯਾਰ?
ਤੇ ਓਏ ਇੱਕ ਮਿੰਟ
ਪਾਸੇ ਮੈਨੂੰ ਅੰਦਰ ਲਾਉਣ ਦੇ।
ਓਏ ਖੜ ਜਾ, ਵਿਆਹ ਤਾਂ ਹੁਣ ਕਰੂ ਹੀ ਤਾਂ ਯਾਰ।
ਮਾੜਾ ਜਿਹਾ ਗਾਂਹ ਕਰ, ਮਾੜਾ ਗਾਂਹ, ਗਾਂਹ ਕਰ, ਗਾਂਹ ਗਾਂਹ ਆਉਣ ਦੇ, ਆਉਣ ਦੇ, ਆਉਣ ਦੇ।
ਆ ਜਾ, ਆਉਣ ਦੇ ਮਾੜਾ।
ਐਂ ਕੀ ਐ ਟਰੈਕਟਰ ਕਿਉਂ ਆਉਣ ਦੇ, ਆਉਣ ਦੇ।
ਨਹੀਂ ਮਾੜਾ ਜਿਹਾ ਗਾਂਹ ਤਾਂ ਲਿਆ ਯਾਰ।
ਨਹੀਂ, ਆ ਬੈਕ ਲਵਾਉਣਾ ਹੈ।
ਨਹੀਂ ਨਹੀਂ, ਆਉਣ ਦੇ, ਆਉਣ ਤੇ।
ਐਂ ਕਰ, ਤੇਲ ਢਾਲਦੇ, ਬੋਲੀ ਪਾ, ਬੋਲੀ ਬੋਲੀ, ਚੱਲ।
ਹਟ, ਚੱਲ ਚੱਲ, ਗਾਂਹ ਤਾਂ ਆਉਣ ਦੇ। ਹਾਂ ਲਵੇ ਆਉਣ, ਖੜਕਾ ਜਮੀ ਨਹੀਂ ਕਰਦੀ ਕਿ ਨਵਾਂ।
ਇਹ
ਓ ਤੇਰੀ, ਖੋ ਜਾ, ਖੋ ਜਾ, ਖੋ ਜਾ, ਖੋ
ਦੇਖੀ ਬੋਚ ਕੇ। ਇਹ ਖੜ ਜਾ ਜਾ ਨਾ, ਬੈਂਕ ਤੋਂ ਲੈ ਗਿਆ ਆ ਜਾ।
ਗਾਂ
ਇਹ ਬਾਬਾ ਤੂੰ ਬੋਚ ਕੇ।
ਖੋ ਜਾ ਯਾਰ। ਹੈ ਕਿ
ਓਏ ਬ੍ਰੇਕ ਹੈ ਨਹੀਂ ਹਜੇ ਦੇ।
ਮੈਨੂੰ ਲੱਗਦਾ ਹਜੇ ਪੂਰਾ ਜਾਣੂ ਨਹੀਂ, ਪੂਰਾ ਜਾਣੂ।
ਓਏ ਹੋਰ
ਐਂ ਕਰ, ਬੋਲੀ ਬੋਲੀ ਬੋਲੀ।
ਇੱਕ ਮਿੰਟ, ਇੱਕ
ਓਏ ਡੋਲੀ ਇਹ ਤੁਰਦੀ ਐ, ਟਾਇਰਾਂ ਦੇ ਪਾਣੀ ਪਾਈ ਐ।
ਓਏ ਹੁੰਦਾ ਪਰੇ ਹੋ ਜਾ, ਇੱਕ ਮਿੰਟ।
ਲੈ
ਬਾਜ ਵਧਾਈਆਂ ਵੇ ਬੰਤ,
ਐਂ ਕਿਉਂ ਕਰੀ ਜਾਂਦੇ ਹੋ ਯਾਰ?
ਹਾਂ,
ਵਧਾਈਆਂ ਤੈਨੂੰ, ਨਵਾਂ ਸਕੂਟਰ ਲਿਆਇਆ ਵੇ, ਵਧਾਈਆਂ।
ਐਂ ਕਾਹਦੇ ਦੋਹੇ ਲਾਈ ਜਾਂਦੇ ਯਾਰ? ਕੋਈ ਵਿਆਹ ਹੈ ਇੱਥੇ?
ਆ ਫੜੋ। ਵਾਹ ਜੀ ਵਾਹ, ਲਿਆ ਬੁੱਗਾ ਦੇ।
ਲੈ ਕਾਹਦਾ ਬੁੱਗਾ ਦੇ ਦੇ, ਬੁੱਗਾ ਦੇ ਦੇ।
ਨਹੀਂ ਖੁਸ਼ੀ ਖੁਸ਼ੀ ਹੁੰਦੀ ਮਸ਼ੀਨਰੀ ਦੇ ਐਂ ਕਰ। ਵਧਾਈ ਨਵਿਆਂ ਵਰਗੀ ਪਈ ਆ।
ਪਾਪਾ ਲਾਈਟ ਵੀ ਆ ਓਏ, ਹਨਾ ਹਨਾ ਪਾਪਾ?
ਨਹੀਂ ਲਿਆ ਲਿਆ ਬਾਈ, ਵਧਾਈ ਵਧਾਈ।
ਤੇ ਸਾਰਾ ਕੁਝ ਹੀ ਹੋਊਗਾ ਕਿ ਲਾਈਟ ਵੀ ਹੈ। ਹੈਂ? ਵਧਾਈ ਨੂੰ ਕੰਜਰ ਦੇ ਗਾਂ ਦੀ
ਵਧਾਈ ਤਾਂ ਹੁਣ ਬਣਦੀ ਆ।
ਨਹੀਂ ਵਧਾਈ ਤਾਂ ਜਿਹੜਾ ਪਿਆਰ ਬਣਿਆ ਆਇਆ ਉਹ ਤਾਂ ਨਹੀਂ ਨਹੀਂ ਉਹ ਨਹੀਂ ਨਹੀਂ, ਉਹ ਤਾਂ ਹੁੰਦਾ ਯਾਰ।
ਭਾਈ ਤੋਂ ਕਾਹਦੀ ਵਧਾਈ ਲੈਣਾ? ਆਪਦੀ ਮਸ਼ੀਨਰੀ ਹੈ। ਕੀ ਹੁੰਦਾ ਹੈ?
ਇਹ ਤਾਂ ਬੰਨੇ ਖੁਰੀ ਨਹੀਂ ਵੜਦੇ ਹੁੰਦੇ ਅੰਦਰ।
ਕੀ ਬੰਨੇ ਖੁਰੀ? ਮੈਂ ਚਾਹੇ ਬੰਨੇ ਖੁਰੀ ਨੂੰ।
ਨਹੀਂ ਨਹੀਂ, ਮਸ਼ੀਨਰੀ ਭਾਵੇਂ ਦੀ ਅੰਦਰ ਆਏ ਨਹੀਂ ਵੜਦਾ ਹੁੰਦਾ, ਮਾੜਾ ਹੁੰਦਾ।
ਅੱਛਾ ਲੈ
ਵਾਹ ਜੀ ਵਾਹ, ਤੈਨੂੰ ਵਾਧਾ ਕਰੇ।
ਲੈ
ਨਾ, ਲੋਕ ਤਾਂ ਤੇਲ ਪਾਉਂਦੇ ਆ, ਤੂੰ ਪਾਣੀ ਪਾਈ ਜਾਂਦਾ।
ਲੈ, ਮੈਨੂੰ
ਇੱਕੋ ਹੀ ਹੁਣ ਪਾਣੀ ਵੀ ਮਹਿੰਗਾ ਹੋ ਰਿਹਾ, ਤੇਲ ਵਰਗਾ ਝੋਨਾ ਨਹੀਂ ਬਣ ਡੂੰਘਾ ਹੀ ਬੜਾ ਵਗ ਗਿਆ।
ਅੱਛਾ ਓਏ ਤੂੰ ਲੈ ਲਈ ਯਾਰ, ਇੰਨੇ ਹੈ ਹੀ ਨਹੀਂ ਯਾਰ।
ਵੀ ਵਧਾਈ ਦੇ। 25 25 ਕਰ ਲਾਂਗੇ।
ਆ ਉਹ 100 ਦਿੱਤਾ, 50 50 ਕਰ ਲਿਓ।
ਕਾਹਦੇ 25 ਕਰ ਲਾਂਗੇ? ਤੇਲ ਮੈਂ ਚੱਲ ਤੂੰ ਕਾਹਦੇ 25? ਤੂੰ ਅੰਦਰ ਲਿਆ, ਕੋਈ ਨਜ਼ਰ ਲਾ ਦੂ। ਅੰਦਰ ਲਿਆਓ, ਅੰਦਰ, ਅੰਦਰ ਲਿਆਓ, ਅੰਦਰ, ਅੰਦਰ ਲਾ ਕੇ ਕਿਹੜਾ
ਹੋਰ ਕੰਜਰ ਤੋਂ ਕਾਮਲੇ ਹੋ ਜਮੀ।
ਲਿਆ ਲਿਆ ਲਿਆ।
ਬਾਹਰ ਜਾ ਦੇ। ਖਿੱਚ ਦੇ, ਖਿੱਚ ਦੇ। ਖੜਕਾ ਜਮੀ, ਖੜਕਾ, ਖੜਕਾ ਜਮੀ ਨਹੀਂ ਕਰਦੀ ਯਾਰ।
ਕੀ ਖਿੱਚਦੇ? ਸੱਟ ਖਾਣੀ ਹੈ ਯਾਰ।
ਹੈ
ਇਹ ਨਹੀਂ ਖੜਕਾ, ਨਵੀਂ ਆ ਨਾ।
ਕਾਪੀ ਬਣ ਗਈ ਭਾਈ ਇਹਦੀ।
ਬਾਹਰ ਡਾ ਦੇ, ਬਾਹਰ ਡਾ ਦੇ।
ਬਾਹਰ ਜਾ ਦੇ, ਬਾਹਰ, ਬਾਹਰ ਜਾ ਦੇ। ਕਾਪੀ ਬਣ ਗਈ ਕਿ ਨਾ?
ਉਹ ਕੋਈ ਆ ਨਾ ਜਾਵੇ।
ਓਏ ਬਣੂਗੀ।
ਠਹਿਰ ਕੇ ਬਣੂ।
ਸੰਦ ਬਣ ਗਿਆ ਬਾਹਲਾ ਘੈਂਟ।
ਬੱਲੇ ਬੱਲੇ, ਵਧਾਈਆਂ ਭਾਈ ਪਾਲਾ ਤੈਨੂੰ ਵੀ, ਸ਼ਾਬਾਸ਼। ਜੰਮਿਆ ਚੋਂ ਸੀ ਜਿਹਨੇ ਸੰਦ ਬਣਾ ਲਿਆ ਹੈ।
ਹਾਂ, ਕਿਉਂ ਮੰਨਦਾ ਹੈ? ਮੈਂ ਤਾਂ ਕੋਲ ਬੁੱਗੋ ਦੇ।
ਯਾ ਖੁਸ਼ੀ ਵਾਲੀ ਆ
ਹਾਂ, ਖੁਸ਼ੀ ਵਾਲੀ ਆ ਨਾਲੇ ਹੋਰ।
ਓਏ ਆਹ ਖੁੰਡਾ ਫੜੀ
ਆ ਭਾਈ, ਵਧੀਆ ਵਧੀਆ ਸੰਦ ਬਣਾ ਗਿਆ। ਜੰਮਿਆ ਚੋਂ ਸੀ, ਨਾਂ ਕੱਢਤਾ, ਜਮਾ ਬਾਪੂ ਤੇ ਗਿਆ, ਜਮਾ ਜੰਮਿਆ ਚੋਂ ਸੀ ਬਾਪੂ।
ਹੈਂ।
ਹਾਂ, ਤੁਸੀਂ ਤਾਂ ਬਹੁਤ ਕੁਝ ਲੈਤਾ।
ਓਏ ਮੈਂ ਕਿਹਾ ਸਰਦਾ ਨਹੀਂ, ਢਾਣੀ 'ਚ ਬੈਠੇ ਐ।
ਬਾਹਲਾ ਔਖਾ ਭਰਾਵਾ, ਡੱਬੀ ਲੈਣ ਜਾਂਦੇ ਤਾਂ ਇੱਥੇ ਜਾਂਦੀ ਰਿਕ ਜਿਗਦੀ ਬਣਾ ਵਿਖਦੀ।
ਹੋਰ ਹੋਰ ਲੈ ਉਰੇ ਫੜਾ ਖੁੰਡਾ।
ਲੈ ਲੈ, ਵਧੀਆ ਬਣ ਗਿਆ ਤਾਂ ਚੀਜ਼।
ਇਹ ਪੈਟਰੋਲ ਤੇ ਚੱਲਦਾ ਪਾਪਾ।
ਮੈਂ ਦੇਖਾਂ ਓਏ,
ਹੈਂ?
ਉਹ ਤੂੰ ਕਦੋਂ ਦੇਖਦਾ ਯਾਰ, ਊਂ ਨਾ ਤੋੜ ਦੇ।
ਓਏ
ਮੈਂ ਦੇਖ ਜੇ
ਉਹ ਹੋਰ
ਖੜਦਾ ਕਾ ਯਾਰ, ਹਜੇ ਕੋਈ ਦੇਖਦੇ ਗਾ, ਨਵੀਂ ਲਿਆਂਦੀ ਆ, ਉਹੀ ਗੱਲ ਆ।
ਇਹ ਮੈਂ ਕਿਹਾ ਮੈਂ ਤਾਂ ਸਿੱਖਾਂ ਯਾਰ ਕਿ ਨਹੀਂ।
ਉਹ ਸਿੱਖ ਲਈ ਐਡੀ ਛੇਤੀ ਕਿਉਂ ਗਿਆ? ਕੋਈ ਲੈ ਕੇ ਤਾਂ ਨਹੀਂ ਜਾਂਦਾ।
ਹੋਰ।
ਅੱਛਾ ਇਹ ਵਧੀਆ ਭਾਈ ਸੰਦ ਬਣ ਗਿਆ।
ਵਧੀਆ ਉਹੀ
ਓਏ ਚਾਬੀ ਕੱਟ ਲੈ, ਸੁੱਚ ਕੱਟ ਦਿਆਂ।
ਓ ਯਾਰ ਖੜ ਜਾ, ਖੜ ਖੜ।
ਹੋ ਕੱਟ
ਕੁੰਜੀ ਕੁੰਜੀ
ਆ ਲੈ, ਮੇਰੇ ਕੋਲੇ ਆ ਹੁਣ, ਮੈਂ ਕਿਤੇ
ਦੇ ਕੱਟ ਦੇ।
ਤੇਰੇ ਕੋਲੇ ਕੜੀ ਉਰੇ ਫੜਾ, ਉਰੇ ਸਾਡਾ ਸੀਰ ਦਾ ਕੰਮ ਆ ਯਾਰ,
ਖੜ ਜਾ ਮੈਂ
ਓਏ
ਤੂੰ ਯਾਰ,
ਉਰੇ ਫੜਾ ਓਏ,
ਓਏ ਕੰਜਰ ਦੇ ਕਿਉਂ ਲੋਕਾਂ ਨੂੰ
ਮੈਂ ਨਹੀਂ ਦਿੰਦਾ ਭਰਾਵਾ। ਹੋਰ
ਚਾਬੀ ਫੜਾ ਯਾਰ ਇਹਨੂੰ
ਜਲੂਸ ਦਿਖਾਈ ਜਾਂਦੇ
ਨਾ
ਕਹ ਯਾਰ, ਉਰੇ ਫੜਾ ਯਾਰ,
ਹੋ ਯਾਰ?
ਮੈਂ
ਤੂੰ
ਮੈਂ ਵੱਡਾ ਕਿ ਤੂੰ?
ਉਹ ਆ ਲੈ, ਬਸ
ਮੈਨੂੰ ਫੜਾ ਯਾਰ ਓਏ।
ਤੂੰ ਵੱਡਾ ਯਾਰ।
ਬਸ, ਮੇਰੇ ਪਾਪੇ ਕੋਲ।
ਹੋਰ
ਹੋਰ ਕੋਈ ਕਾਮਲਿਆਂ ਵਾਂਗੂ ਕਰੀ
ਕਿੰਨੇ ਦਾ ਬਣ ਗਿਆ ਬੰਚ?
how
ਜਾਂਦਾ
ਕਿੰਨੇ ਦਾ ਬਣ ਗਿਆ?
ਤੈਨੂੰ ਕਿੰਨੇ ਕੁ ਦਾ ਲੱਗਦਾ ਹੈ?
ਦੇਖੋ ਭਾਈ ਕੀ ਪਤਾ ਕੀ ਮੁੱਲ ਇਹਦਾ।
ਇਧਰੋਂ ਹੀ।
ਕੋਈ ਹਿਸਾਬ ਕਿਤਾਬ ਤਾਂ ਲਾ ਮਾੜਾ ਮੋਟਾ।
ਨਾ ਨਾ ਤਾਂ ਵਧੀਆ ਜੰਮਿਆ ਚੋਸੀ ਐ
ਹੈਂ?
ਕੀ ਜੰਮਿਆ ਤੁਸੀਂ ਐ ਬਿੰਦ ਕੁਛ ਹੀ ਕਹਿ ਦਿੰਦਾ।
ਓਏ ਕੰਜਰ ਦੇ ਅੱਖੀ ਜਹਾਜ਼ ਐ, ਸਕੂਟਰੀ ਐ।
ਲੈ ਸੰਦ ਬਣ ਗਿਆ ਮਰੀ ਜਾਨਾ।
ਹਾਂ,
ਕਿੰਨੇ ਕੁ ਪੈਸਿਆਂ ਦਾ ਵੀ ਇਹ?
ਹੈਂ?
ਕਿੰਨੇ ਕੁ ਪੈਸਿਆਂ ਦਾ?
ਇਹ 50,000 ਦਾ।
50 ਦਾ?
ਹਾਂ।
50 ਦਾ ਕੋਈ ਬਾਹਲਾ ਨਹੀਂ ਯਾਰ ਫਿਰ।
ਕਿਉਂ ਬਾਹਲਾ ਕਿਉਂ ਨਹੀਂ?
ਨਹੀਂ 50 ਦਾ ਤਾਂ ਕੀ ਆਉਂਦਾ ਅੱਜ ਕੱਲ੍ਹ, ਚੀਜ਼ ਬਹੁਤ ਡਬਲ ਆ।
ਹਾਂ
ਟਾਇਰ ਵੀ ਨਵੇਂ ਪਿਆ ਹੈ ਓਏ।
ਜੀ ਰਹੀ ਨਾ, ਮੈਂ ਕਿ ਟਾਇਰ ਵੀ ਨਵੇਂ ਹੀ ਪਏ ਐ।
ਇਹ ਨਵੀਂ
ਅੱਛਾ ਨਵੇਂ ਹੀ ਆ।
ਲੱਗਦੀ ਤਾਂ ਐ ਜਿਵੇਂ ਪੁਰਾਣੀ ਹੁੰਦੀ ਆ।
ਹੋਰ ਹੁਣ ਓਏ ਇਹਦਾ ਰੰਗ ਹੀ ਇਹੋ ਜਿਹਾ ਹੈ।
ਨਹੀਂ ਰੇਤਾ ਰੂਤਾ, ਰੇਤਾ
ਅੱਛਾ, ਰੰਗ ਹੀ ਹੈ
ਇੱਕ ਆਪਣਾ ਰਾਹ ਕੱਚਾ ਨਾ, ਰੇਤਾ ਪੈ ਗਿਆ।
ਰੂਤਾ ਪੈ ਗਿਆ, ਪਹੀ ਚ ਰੇਤਾ ਪੈ ਗਿਆ।
ਠੀਕ ਹੈ।
ਹਾਂ ਤੇ ਆ ਜੰਦਰਾ ਇੱਕ ਮੁੱਦਾ ਮਾਰਿਆ ਓਏ।
ਇਹ ਤਾਂ ਪਾਲਾ ਉਹ ਜਰਜੀ ਪੱਟੀ ਜਾਂਦੇ ਨੇ।
ਕੀ
ਜਰਜੀ ਪੱਟੀ ਆ, ਉਹ ਗੜਤੀ ਉਹਦੀ ਭੈਣ ਸਾਰੇ ਦੀ।
ਇਹ ਛੁਰੀ ਖਰਾਬ ਹੋ ਰਹੀ ਹੈ ਕਹਿੰਦਾ।
ਹਾਂ,
ਛੁਰੀ ਉਹਦੇ ਤਾਂ ਇੱਟਾਂ ਤਾਂ ਧਰਦੇ ਨਹੀਂ ਜਿੱਥੇ ਸਿੱਟਤਾ ਸਿੱਟਤਾ ਬੰਦਾ ਨਾ।
ਨਾ ਨਾ ਰੋਗਨ ਕਰਾਂਗੇ ਰੋਗਨ।
ਰੋਗਣ ਕਰਾਂਗੇ।
ਇੱਕ ਗੱਲ ਹੋਰ ਆ ਬੰਤ ਓਏ, ਕੱਲ ਨੂੰ ਹੁਣ ਮੈਨੂੰ ਸਾਕ ਛੱਲਾ ਆਉਂਦਾ ਵਿਆਹ ਹੈਗਾ,
ਹਾਂ
ਤੈਨੂੰ ਕਾਹਦਾ ਸਾਗ ਚੱਲਾ ਹੁੰਦਾ?
ਤੈਨੂੰ ਕਿਹੜਾ ਸਾਕ ਦਾ ਸਾਲਾ ਸਾਕ ਦਾ
ਤੂੰ ਗੋਲੇ ਨਾ ਖਾ ਲਈ।
ਤੂੰ ਤੇਰੀ ਭਰਜਾਈ ਨੂੰ ਤੇ ਪਾ ਉਹ ਗੱਲ ਕਰਨੇ ਪਾ ਕੇ ਦੋਨੇ
ਕਾਹਦੇ ਭਰਜਾਈ? ਹਾਂ ਹਜੇ ਖੜ ਜਾ 5-4 ਸਾਲ, ਹਜੇ ਕੀ ਹੈ
ਦੋਨੇ ਜੀ ਕਿਵੇਂ ਵਗ ਜਾ ਕਰਕੇ
ਸਾਲਾ ਵਿਆਹ ਦਾ।
ਨਾ। ਗਾਮਾ ਕਹਿੰਦਾ ਸੀ,
ਤੂੰ ਮੁੰਡੇ ਨੂੰ ਵਿਆਹੁਣ ਦੀ ਗੱਲ ਕਰ,
ਓਏ ਗਾਮ ਮੈਥੋਂ ਲਫੇੜਿਆ
ਗਾਮਾ ਕਹਿੰਦਾ ਸੀ, ਕਹਿੰਦਾ
ਪਾਲੇ ਨੂੰ ਵਿਆਹਾਂਗੇ ਹੁਣ।
ਆਹੀ ਗੱਲ ਬਿੰਦ ਕੁਛ ਕਰ।
ਪਾਲਾ ਤਾਂ ਛੋਟੀ ਉਮਰ ਆ ਐਵੇਂ ਨਾ ਜਿਹੜੀਆਂ ਕੱਲ ਨੂੰ ਹਿਸਾਬ ਚ ਨਹੀਂ ਆਉਣੀ ਗੱਲ।
ਕਾਹਦੀ ਛੋਟੀ ਉਮਰ ਹੈ?
ਕਿਉਂ?
ਕੀ ਗੱਲ?
ਕਬੀਲਦਾਰੀ ਨਵੇਂ ਮੁੱਦੇ ਤੋਂ ਕਿੱਥੇ?
ਕਬੀਲਦਾਰੀ ਮੇਰੇ ਕੋਲੇ ਹੈ,
ਉਹ ਨਹੀਂ ਮੇਰਾ ਫਰਕ ਆ, ਵੱਡੇ ਥਾਂ ਮੈਂ ਇਹਦਾ ਕਾਹਦਾ ਉਹ
ਹਾਂ,
ਤੇਰਾ ਕਾਹਦਾ ਯਾਰ? ਉਹੀ ਗੱਲ ਮੁੰਡੇ
ਓਏ
ਲੈ ਪਾਲਿਆ। ਚੱਲ ਮੋੜ ਫਿਰ ਤੂੰ ਝੂਟਾ ਲੈ ਕੇ ਗਏ।
ਓਏ ਯਾਰ ਕਮਾਲ ਹੀ ਕਰੀ ਜਾਂਦੇ ਹੋ
ਝੂਟਾ ਲੈਣਾ ਕਿਹੜਾ ਯਾਰ ਤੂੰ?
ਲੈ ਦੇਖ ਲੈ
ਜਮਾਂ।
ਆ ਜਾ ਆਪਾਂ ਲੈ ਲੈ ਕੁੰਜੀ ਦੇ,
ਕੁੰਜੀ ਦੇ ਯਾਰ,
ਕੀ
ਆਪਾਂ ਲੈਣੇ ਝੂਟਾ।
ਕੁੰਜੀ ਦੇ ਯਾਰ।
ਓਏ ਤੁਸੀਂ ਡੇਗ ਨਾ ਦਿਓ।
ਚੱਲ ਫਿਰ ਰਹਿਣ ਦੇ।
ਐਂ ਕਰ ਜਾ, ਤੂੰ ਗੇੜਾ ਗੂੜਾ ਮਾਰਿਆ
ਤੂੰ ਕਿੱਥੋਂ ਸਿੱਖਿਆ?
ਹੈਂ ਮੈਂ
ਕਿਤੇ।
ਤੂੰ ਕਿੱਥੋਂ?
ਪਹਿਲਾਂ ਦੀ ਜਾਣਦਾ।
ਬੜਾ ਯਾਰ ਤੂੰ ਤਾਂ ਯਾਰ ਚਲਾਉਂਦਾ ਹੀ ਬਹੁਤ ਸੋਹਣਾ ਲੱਗਦਾ ਸੀ।
ਅੱਛਾ
ਹਾਂ,
ਹਾਂ ਐਂ ਲੱਗਦਾ ਜਿਵੇਂ ਲੋਕਾਂ ਵਾਲੇ ਕਾਊਂਟਰ ਤੇ ਬਾਂਦਰ ਬੈਠਾ ਹੁੰਦਾ।
ਠੀਕ। ਕੀ ਭੈਣ ਜਿਹੀ ਨਾ ਲੋਕਾਂ ਵਾਲੇ ਕਾਊਂਟਰ ਤੇ ਬੈਠਾ ਹੈ।
ਨਾ ਜਦੋਂ ਆਇਆ ਵੀ ਬਹੁਤ ਸੋਹਣਾ ਲੱਗਦਾ ਸੀ ਗੱਲ ਕਰਦੇ ਉਹਨੂੰ ਬਾਹਰ।
ਬਹੁਤ ਸੋਹਣਾ ਤੂੰ ਤਾਂ ਸੋਹਣਾ ਲੱਗੇਗਾ।
ਨਹੀਂ ਨਹੀਂ ਲਾਈਟਾਂ ਬਹੁਤ ਆ ਯਾਰ। ਹੈਂ ਚਾਨਣ ਪੂਰਾ ਰਾਤ ਨੂੰ।
ਤੇ ਹੋਰ ਪੂਰਾ
ਕਿਰਪੈਨ ਵਾਂਗੂ 4-5 ਲਾਈਟਾਂ।
ਭਾਵੇਂ ਲਾਈਟ ਨਾ ਆਵੇ 5-4 ਘੰਟੇ ਹੀ ਛੱਡ ਦੇ ਇਹਨੂੰ,
ਹਾਂ
ਨਹੀਂ ਬਾਹਲੀ ਬਾਹਲੀ ਹੱਦੋਂ ਜ਼ਿਆਦਾ ਖੁਸ਼ੀ ਆ ਜੇ ਅੱਜ ਦੇਖ ਲਾ
ਦਿਨ ਚੜਾ ਦਿਆ ਕਰੂ। ਅੱਛਾ
ਹਾਂ
ਕਿਤੇ ਮੇਰੀ ਭਰਜਾਈ ਜਿਉਂਦੀ ਹੁੰਦੀ ਭਾਬੀ, ਬਾਹਲੀ ਖੁਸ਼ੀ ਮਨਾਉਂਦੀ।
ਇਹਦੇ ਕੋਲ ਤਾਂ ਗੱਲਾਂ ਯਾਰ ਕੀ ਫੇਰ
ਉਹ ਜਿਉਂਦੀ ਹੁੰਦੀ ਬਾਹਲੀ ਬਾਹਲੀ ਖੁਸ਼ੀ ਮਨਾਉਂਦੀ,
ਯਾਰ, ਦੁੱਖ ਤਾਂ ਸਾਨੂੰ ਵੀ, ਤੈਨੂੰ ਰਹਿਦਾ ਰੋਣਾ ਆਉਂਦਾ, ਉਹੀ ਮਰੀ ਜਾਂਦਾ।
ਉਹੀ ਤਾਂ ਗੱਲ ਹੈ।
ਬਾਹਲੀ ਬਾਹਲੀ। ਉਹ ਤਾਂ ਇਹ ਗੱਲਾਂ ਦੀ ਬਾਹਲੀ ਖੁਸ਼ੀ ਕਰਦੀ ਸੀ ਬੰਤ,
ਲੈ
ਤੈਨੂੰ ਨਹੀਂ ਹੈਗੀ
ਰੱਬ ਨੂੰ ਪਿਆਰੀ ਹੋ ਗਈ, ਬਾਹਲੀ ਖੁਸ਼ੀ ਮਨਾਉਂਦੀ।
ਫੇਰ ਇਹਦਾ ਹਰੇਕ ਗੱਲ ਤੇ ਰੋਣ ਬਹਿ ਜੂ ਯਾਰ।
ਇਹ ਤਾਂ ਯਾਰ ਇਹ ਗੱਲ ਤੇ ਉਹੀ ਗੱਲ। ਹਾਂ
ਪਾਲਿਆ ਅੱਜ ਸ਼ੇਰਾ ਕਿਤੇ ਤੇਰੀ ਬੇਬੇ ਹੁੰਦੀ, ਦੂਣਾ ਦੂਣਾ ਸ਼ੇਰ ਲਹੂ ਵਧ ਜਾਂਦਾ ਮੇਰਾ।
ਤੇਰਾ ਕਦੇ ਨਾਲ ਵੱਧ ਜਾਂਦਾ ਨਹੀਂ, ਸਾਨੂੰ ਕੋਈ ਦੁੱਖ ਹੀ ਤੈਨੂੰ ਵਾਲਾ ਹੈ।
ਜਿਉਂਦੀ ਹੁੰਦੀ ਖੁਸ਼ੀ ਖੁਸ਼ੀ ਬਾਹਲੀ ਸੀ ਉਹਨੂੰ ਆਈ ਜਿਹੀਆਂ ਗੱਲਾਂ ਦੀ।
ਅੱਛਾ ਤਾਂ ਹੀ ਤਾਂ ਤੂੰ ਵਿਆਹ ਕਰਾਉਣ ਨੂੰ ਕਹਿਣਾ ਵੀ ਇਹਦਾ ਮੁੰਡਾ ਨਾ ਵਿਆਹੀ।
ਹਾਂ ਬਾਹਲੀ
ਹਾਂ।
ਉਹ ਤਾਂ ਕਿਰਾ ਮੈਂ ਮੇਲੇ ਤੋਂ ਸੀਸਾ ਤੇ ਮੋਚਨ ਲਿਆਈ, ਨਹੀਂ ਖੁਸ਼ ਹੋਈ ਹੱਦੋਂ ਜ਼ਿਆਦੇ। ਹਾਂ, ਕਹਿੰਦੀ ਬਾਈ ਸੰਦ ਬਣ ਗਿਆ, ਕਹਿੰਦੀ ਬਾਈ ਸੰਦ ਬਣ ਗਿਆ, ਰੋਜ਼ ਰੋਜ਼ ਨਹੀਂ ਬਣਦੇ, ਬਾਹਲੀ ਬਾਹਲੀ ਖੁਸ਼ੀ।
ਅੱਛਾ, ਬਹੁਤ ਚੀਜ਼ ਵੀ ਖਰ ਭਾਈ ਬਹੁਤ ਵੱਡੀ ਲਿਆਇਆ ਸੀ। ਹੂੰ ਹੂੰ ਚੰਗਾ ਰਹਿ ਗਿਆ ਜਿਹੜਾ ਬਣਾ ਗਿਆ।
ਨਾ ਸੀਸੇ ਮੋਚਨੇ ਦੀ ਕਾਹਦੀ ਖੁਸ਼ੀ ਸੀ?
ਨਹੀਂ, ਉਹ ਪਹਿਲਾਂ ਮੰਨਦੇ।
ਭੈਣ ਦਾ ਨਾ 10 ਰੁਪਈਆਂ ਦੀ ਚੀਜ਼
ਹਾਂ।
ਨਹੀਂ ਨਹੀਂ, ਪਹਿਲਾਂ ਮੰਨਦੇ।
ਹੈ ਉਹ ਕੀ ਆ ਖਤਾਂ ਖਾਤਰੀ।
ਹੂੰ
ਉਹ ਨਹੀਂ, ਖਤਾਂ ਤਾਂ ਸਾਰੀ ਪੱਟਦੇ ਸੀ ਉਦੋਂ, ਤਾਂ ਸਾਰੀ ਪੱਟਦੇ ਸੀ।
ਹਾਂ, ਦੇਖ ਕਿੱਡਾ ਸੰਦ ਲਿਆਇਆ ਸੀ।
ਹੂੰ
ਪੱਟਦੇ ਸੀ।
ਚੱਲ ਆਹ ਤਾਂ ਭਾਈ ਵਧੀਆ ਹੋ ਗਿਆ।
ਹੂੰ।
ਐਂ ਕਰ, ਤੇਰੇ ਪਿਓ ਨੂੰ ਚਾਹ ਚੂ ਪਿਆ ਦੇ ਓਏ।
ਪਾਲਿਆ ਬਣਾ ਲਾ ਚਾਹ ਦੀ ਘੁੱਟ, ਪੀ ਲਾਂਗੇ ਚਾਹ ਤਾਂ।
ਚਾਹ ਪੀਣੀ ਹੈ? ਲਿਆ ਕੇ ਦੇਵਾਂ?
ਐਂ ਕਿਉਂ ਕਰੀ ਜਾਂਦਾ, ਕੀ ਹੈ ਗੀਜੇ ਚ?
ਲੈ ਕੋਈ 10 ਰੁਪਏ ਬਚੇ ਹੋਣਗੇ ਕੋਈ, ਅੱਜ ਕਰ ਲਾਂਗੇ ਮੂੰਹ ਤੱਤਾ।
ਫੇਰ
ਐਂ ਕਰ, ਤੂੰ ਆਪ ਹੀ ਪੀ ਲੈ ਉੱਥੇ ਜਾ ਕੇ ਯਾਰ,
ਕੋਈ ਹੋਰ 100 200
ਕੀ
ਉੱਥੇ ਬੈਠ ਕੇ।
ਫੜ ਲਿਆ ਓਏ, 100 200 ਤੇਰੇ ਪਿਓ ਤੋਂ ਖੁਸ਼ੀ ਆ ਕੋਈ, ਕਰ ਲਾਂਗੇ ਮੂੰਹ
ਲੈ ਦੇ ਪਾਪਾ, ਉਹ
ਕਾਹਦੀ?
ਤੱਤਾ।
ਖੁਸ਼ੀ ਆ ਹੁਣ ਖਾ ਪੀ ਕੇ ਆਵਾਂਗੇ ਕੋਈ।
ਤੇ ਹੁਣ ਦੇ ਤਾਂ ਦਿੱਤੇ ਤੁਹਾਨੂੰ ਯਾਰ।
ਓਏ ਉਹ ਤਾਂ ਊਂ ਵਧਾਈ ਅੱਡ ਹੁੰਦੀ ਆ, ਉਹ ਅੱਡ ਹੁੰਦੇ ਆ।
ਓਏ ਇੱਕੋ ਹੀ ਗੱਲ ਹੁੰਦੀ ਐ।
ਇੱਕ ਉਹ ਹੈ ਨਹੀਂ ਓਏ ਬੇਈਮਾਨ ਆ,
ਐਂ
ਕਾਹਦਾ ਬੇਈਮਾਨ ਹੈ?
ਮਾਜ ਨਾ ਹੈ ਨਹੀਂ, ਮਾਜ ਨਾ ਹੈ ਨਹੀਂ।
ਬੇਈਮਾਨ
ਬਾਣੀਆਂ ਤੋਂ ਕਿੰਨੇ ਫੜੇ ਸੀ
ਹੈ
ਕੀ ਪਤਾ ਕਿੰਨੇ ਅੱਧੇ ਬਚਨੋਂ ਕੇ ਲਿਆ, ਉਹ ਗੈਲੋ ਨੂੰ ਦੇ ਆਇਆ।
ਬਾਣੀਆਂ? ਬਾਜਣੋਂ
ਹਾਂ, ਕੀ ਪਤਾ ਕਿੱਧਰੋਂ ਆਇਆ ਕਿੱਧਰੋਂ ਨਾ ਆਇਆ, ਰੱਬ ਜਾਣੇ।
ਤੇਰੀ ਭੈਣ ਦਾ ਫੁੱਦਾ ਦੇ ਆਇਆ, ਤੇਰੀ ਦਾ ਕੀ ਕਿਹਨੂੰ ਦੇ ਆਇਆ?
ਭਰਾ ਇਹ ਨਹੀਂ ਆਈ ਨਹੀਂ ਪਤਾ ਗੈਲੋ ਦੀ ਕੁੜੀ ਦਾ ਵਿਆਹ, ਸਕੂਟਰੀ ਉਹਨੂੰ ਦੇਣੀ ਹੋਵੇ। ਤੈਨੂੰ ਇਹ ਵੀ ਦੱਸਦੀ ਗੱਲ,
ਅੱਛਾ
ਹੈ ਪਾਪਾ ਓਏ,
ਕਿਤੇ ਅਸੀਂ ਊਂ ਹੀ ਚਾਅ ਮਨਾਈ ਅੱਗੇ,
ਓਏ ਯਾਰ ਪਾਲਿਆ ਉਹ ਯਾਰ ਅਕੇ ਹੈ ਉਹ ਪਾਪਾ ਨਹੀਂ।
ਤੂੰ ਨਾ ਇਹ ਜਿਹੇ ਜਿਹਾ ਇਹ ਤਾਂ ਹੈਗਾ ਹੈਗਾ, ਤੂੰ ਨਾ ਇਹ ਜਿਹਾ ਨਿਕਲ ਜੀ।
ਉਹ ਭੈਣ ਦਾ ਨਾ ਪਹਿਲਾਂ ਨਹੀਂ, ਜੇ ਮੈਂ ਉਹਨਾਂ ਨੂੰ ਦੇਣੀ ਹੁੰਦੀ ਫਿਰ ਮੈਂ ਘਰੇ ਕਿਉਂ ਲਿਆਉਂਦਾ?
ਕੀ ਪਤਾ ਅਸੀਂ ਊਂ ਹੀ ਚਾਅ ਮਨਾਈ ਅੱਗੇ, ਨਮਾ ਕੇ ਛੱਡ ਕੇ ਆਉਣੀ ਹੋਵੇ।
ਤੁਹਾਨੂੰ ਥੋੜੀ ਦਿਖਾਉਣੀ ਸੀ। ਅੱਛਾ
ਕਾਹਨੂੰ ਨਵਾ ਕੇ ਛੱਡ ਗਿਆ।
ਕੋਈ ਤਵਾਰੀ ਨਹੀਂ ਭਰਾਵਾ,
ਓਏ ਆਪਦੀ ਖਾਤਰ ਲਿਆਂਦੀ ਆ ਯਾਰ, ਪਾਲਿਆ ਤਾਂ ਮਰੀ ਜਾਂਦਾ ਉਹੀ ਤਾਂ ਇਹਦਾ ਲੜਾਉਂਦਾ ਯਾਰ ਆਪਾਂ ਨੂੰ।
ਓਏ ਉਹ ਇਹ ਉਹੀ ਭੜਕਾਉਂਦਾ ਯਾਰ, ਹੋਰ
ਐਵੇਂ ਹੀ ਲੜਾਉਣਾ ਲੈ
ਤੇ ਹੋਰ ਕੀ ਕਰਦਾ?
ਹਾਂ, ਦੇਣੀ ਉਹਨਾਂ ਨੂੰ।
ਲੜਾਉਂਦਾ ਨਾਲੇ ਹੋਰ
ਮੇਰਾ ਪਿਓ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ।
ਹਾਂ,
ਕਾਹਨੂੰ ਧਰਦਾ ਤਾਂ ਮੇਰੇ ਸਾਲਾ ਸਾਰਾ ਰੂੜੀ ਚ ਬਚਿਆ ਪਿਆ, ਗੋਹੇ ਦੀ ਗੱਲ ਕਰਦਾ ਤੂੰ।
ਕਾਹਦੇ ਨਾਲ ਗੁੱਚਿਆ ਪਿਆ?
ਉਹ ਪਤਾ ਹੀ ਆ ਪਿੰਡ ਚ ਆਣ ਇੱਜ਼ਤ ਦਾ।
ਕੀ ਕੀ ਪਤਾ ਮਾਰੀ ਨਾ ਭਕਾਈ।
ਓਏ ਤੁਹਾਡੇ ਫਿਰ ਇਸੇ ਹਿਸਾਬ ਨਾਲ ਗਿਣ ਲਓ, ਤੁਸੀਂ ਦੋਨੇ ਇੱਜ਼ਤ ਦੇ ਹੌਲੇ ਹੋ, ਤਾਂਹੀਓ ਨਹੀਂ ਮੈਨੂੰ ਸਾਕ ਹੁੰਦਾ।
ਹਾਂ, ਤੂੰ ਤਾਂ ਭਾਰਾ,
ਓਏ ਕਾਹਨੂੰ ਪਾਲਿਆ,
ਭਾਰਾ।
ਤੈਨੂੰ ਭੈਣ ਦੀ ਬੁੱਧੀ ਬੜੀ ਪੱਗ ਦੇ ਕੇ ਪਿੰਡ ਚੋਂ ਆ ਕੇ, ਤੂੰ ਬਹੁਤ ਸਿਆਣਾ।
ਹੂੰ।
ਬਹੁਤ ਸੋਹਣਾ ਲੱਗਦਾ ਕੋਲੇ ਮੁੰਡਾ ਬੈਠਾ, ਦੇਖ ਕਿੱਡੀਆਂ ਸਿਆਣੀਆਂ ਗੱਲਾਂ ਕਰਦਾ ਹਨਾ ਬਹੁਤ।
ਜੋ ਹੋਰਾਂ ਨੂੰ ਮੈਂ ਕਾਇਦਾ ਪੜ੍ਹਾ ਦਿਆਂ, ਜਿਹੀ ਹੈਗੀ ਗੱਲ ਹੋਈ ਕਰੂੰ।
ਹਾਂ ਹਾਂ ਹਾਂ, ਗਾਲ ਦਿਆ ਕਰ ਹਰੇਕ ਗੱਲ ਤੇ।
ਮੈਂ ਕਿਹੜੀ ਗੱਲ ਗਾਲ ਦਿੱਤੀ ਓਏ?
ਨਾ ਨਾ ਦਿੱਤੀ ਨਹੀਂ ਤੂੰ ਤਾਂ।
ਗਾਲ ਦਿੱਤੀ, ਗਾਲਾਂ ਆਪਣੇ ਨੌ ਸਾਡਾ, ਮੈਂ ਗਾਲ ਕੇ ਦੂੰ ਸਿਆਣਾ ਮੈਨਾਂ
ਹਾਂ ਹਾਂ, ਓਏ ਓਏ ਪਾਲਿਆ ਐਂ ਕਰਿਓ ਅੰਦਰ ਲਾ ਦਿਓ ਕੰਜਰ ਦਿਆ।
ਹਾਂ ਹਾਂ, ਅੰਦਰ ਲਾ ਦੇਣਾ, ਲਿਆ ਫੜਾ ਚਾਬੀ।
ਹੋਰ ਰੋੜ ਕੇ ਲਾ ਦੇ ਕਾਕਾ ਚਾਬੀ ਹੈ।
ਰੋੜ ਕੇ ਲਾ ਦੇ, ਕਣੀ ਕੰਮ ਨਾ ਆ ਜਾਂਦਾ ਕਈ ਵਾਰੀ।
ਹੋਰ ਅੰਦਰ ਲਾ ਦੇ।
ਕਣੀ ਕਣਾਮਣ ਕਿੱਥੇ ਆ ਜਾਂਦਾ ਬਸ।
ਐਂ ਕਰੀ ਓਏ, ਹਾਈ ਇੱਥੇ ਪੱਲੜ ਪਿਆ ਹੂ ਉੱਤੇ ਦੇ ਦੀ,
ਕੀ ਪੱਲੜ ਪੱਲੜ ਨਾਲ ਝੀਟਾ ਪੈ ਜਾਣੇ, ਪਹਿਲਾਂ ਚਾਦਰਾ ਪਾ ਦੀ ਉੱਤੇ।
ਝਰੀਟਾਂ ਪੈ ਜਾਂਦੀਆਂ।
ਲਾਹੌਰ ਹੋਣਾ
ਅੱਛਾ ਯਾਰ, ਇੰਨੀ ਨਾਜ਼ੁਕ ਚੀਜ਼ ਆ ਇਹ।
ਨਾਜ ਕਾਲੀ ਕੀ ਗੱਲ ਹੈ?
ਇਹ ਤਾਂ ਉਹਦੇ ਜਿੰਨੀ ਨਾਜ਼ੁਕ ਮੰਨ ਫਿਰ ਨਾ ਵੀ ਉਹ ਝਰੀਟਾਂ ਉਹ ਚੀਜ਼ ਤੇ ਹੀ ਪੈਂਦੀਆਂ ਇੱਥੇ।
ਕੀ ਉਹਦੇ ਜਿੰਨੀ? ਤੂੰ ਤਾਂ ਪੁੱਠਾ ਪੁੱਠਾ ਚੱਲਣਾ ਹੁੰਦਾ ਹੈ।
ਓਏ ਕੱਟੀ ਨਹੀਂ ਚਾਬੀ, ਉਹਦਾ ਮੀਟਰ ਜਿਹਾ ਤਾਂ ਚੱਲੀ ਜਾਂਦਾ, ਫੜਾ ਚਾਬੀ ਉਰੇ।
ਹੈਂ ਐਨ ਓਏ ਉਹ ਕਹਿੰਦਾ ਮੀਟਰ ਚੱਲੀ ਜਾਂਦਾ,
ਐਵੇਂ ਨਾ ਫੜਾਈ, ਚੱਲ ਫੜਾਈ ਨਾ, ਚੱਲ ਦੇ ਦੇ ਫਿਰ, ਕੱਟ ਦੇ ਕੱਟ ਦੇ।
ਹੋਰ
ਇਹਨੇ ਕੱਟੀ ਨਹੀਂ ਫਿਰ।
ਇਹ ਪੜ੍ਹਿਆ ਲਿਖਿਆ, ਇਹਨੂੰ ਪਤਾ, ਕੱਟ ਦੇ।
ਕੱਟੀ ਨਹੀਂ ਹੋਣੀ ਅਗਲੀ ਦੀ।
ਚਾਬੀ ਆਪਦੇ ਕੋਲ ਹੀ ਰੱਖੀ।
ਤੂੰ ਹੀ ਕਹੀ ਗਿਆ ਮੈਂ ਚਾਬੀ ਕੱਟਤੀ।
ਮੈਨੂੰ ਕੀ ਪਤਾ ਯਾਰ, ਜਿਵੇਂ ਸੀ ਕੱਢ ਲਈ ਕੁੰਜੀ, ਮੈਨੂੰ ਹੁਣ ਕੀ ਪਤਾ ਲਾਈਟਾਂ ਦਾ ਚੱਲਦੀ ਹੈ ਨਹੀਂ ਚੱਲਦੀ।
ਕੱਢ ਲਈ। ਚਾਹ ਚੂ ਨਹੀਂ ਬਣਾਈ?
ਚਾਹ ਤਾਂ ਪੀ ਗਏ ਭਰਾਵਾ, ਪਤਾ ਨਹੀਂ ਘੁੱਟ ਬਚੀ ਹੈ ਕਿ ਨਾ, ਵੀ ਉੱਥੇ ਦੇਖਿਆ ਜਾ ਕੇ।
ਤੇ ਤੁਹਾਨੂੰ ਪਤਾ ਨਹੀਂ ਸੀਗਾ ਵੀ ਆਊਗਾ, ਚਾਹ ਰੱਖ ਦੀ ਉਹਦੀ ਖਾਤਰ।
ਆਊ ਭੈਣ ਦੀ ਫੁੱਦੀ ਕਾਨੋਂ ਕੋ ਲੱਗਿਆ ਵੀ ਬੱਤੀ ਵਾਲੀ ਗੱਡੀ ਆਊ ਪੂਰੇ ਪਹੀ ਤੇ ਸਾਲਾ ਆਊਗਾ।
ਲੈ
ਅੱਛਾ।
ਆ ਪੀ ਲਓ ਪਈ ਆ, ਗੱਲ ਨਹੀਂ ਹੈ ਗੱਲ ਆ।
ਫੜ ਫੇਰ ਆਖੇਂਗਾ ਰੋੜੀ ਫਿਰੇ ਯਾਰ।
ਕੱਟਿਆ?
ਹਾਂ, ਕੱਟਿਆ ਆ।
ਚੰਗਾ।